ਅੱਜ ਦੇ ਸਮੇਂ 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਵੈਸੇ ਹੀ ਲੋਕ ਹਰ ਘਰ 'ਚ ਆਵਾਜ਼ ਆ ਰਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਅੱਜ ਦੇ ਜਿਹੜੇ ਰੁਕੇ ਹੋਏ ਕਾਰਜ ਆ ਉਹ ਪੂਰੇ ਨਹੀਂ ਹੋ ਰਹੇ। ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜੇ ਜਿਸ ਤਰ੍ਹਾਂ ਤਰਨ ਤਾਰਨ ਵੀ ਅਸੀਂ ਇਲੈਕਸ਼ਨ ਲੜ ਕੇ ਆਏ ਆ, ਉਸੇ ਤਰ੍ਹਾਂ ਹੀ ਇਸ ਇਲੈਕਸ਼ਨ 'ਚ ਵੀ ਫਤਿਹ ਕਰਾਂਗੇ। ਉੱਥੇ ਜਿਸ ਤਰ੍ਹਾਂ ਧੱਕਾ ਕੀਤਾ ਗਿਆ ਤੁਸੀਂ ਦੇਖਦੇ ਹੀ ਆਏ ਹੋ। ਤਰਨ ਤਾਰਨ 'ਤੇ ਕੱਲ੍ਹ ਵੀ ਕੰਚਨਪ੍ਰੀਤ 'ਤੇ ਕੇਸ ਦਰਜ ਕੀਤੇ ਸੀ, ਉਹਨਾਂ ਨੂੰ ਫੜ ਕੇ ਫਿਰ ਰਿਹਾ ਕਰਨਾ ਪਿਆ। ਇਸੇ ਤਰ੍ਹਾਂ ਹੀ ਤਾਂ ਸਾਡੇ ਵਰਕਰਾਂ 'ਤੇ ਬਹੁਤ ਸਾਰਾ ਤਸ਼ੱਦਦ ਕੀਤਾ ਅਤੇ ਉਹ ਤਸ਼ੱਦਦ ਨੂੰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨਾ ਅੱਜ ਝੁਕਦੇ ਆ ਨਾ ਕੱਲ੍ਹ ਝੁਕਦੇ ਆ। ਅਤੇ ਜਿਹੜਾ ਕੰਮ ਸਰਕਾਰਾਂ ਦਾ ਸੀ ਉਹ ਸਰਕਾਰ ਤਾਂ ਪੂਰਾ ਕਰ ਨਹੀਂ ਸਕੀ ਕਿਸੇ ਤਰ੍ਹਾਂ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਾ ਸਰਕਾਰ ਹੋਣ ਦੇ ਬਾਵਜੂਦ ਵੀ ਸਰਕਾਰਾਂ ਇਹ ਕੰਮ ਕੀਤੇ, ਉੱਥੇ ਬੀਜ ਦਿੱਤੇ, ਉੱਥੇ ਆਪਣੇ ਟਰੈਕਟਰ ਦਿੱਤੇ। ਅਤੇ ਜਿਹੜੇ ਅੱਜ ਕਹਿੰਦੇ ਆ ਅਸੀਂ ਪੰਜਾਬ 'ਚ ਬਦਲਾਅ ਲਿਆਤਾ, ਪਹਿਲਾਂ ਪੰਜਾਬ ਨੂੰ ਉਹ ਲਿਸਟ 'ਚ ਦੇਖੋ, ਕੱਲ੍ਹ ਦੇ ਪਰਸੋਂ ਦੇ ਅਖਬਾਰ 'ਚ ਆਇਆ ਸੀ ਵੀ ਜਿਹੜਾ ਆਪਾਂ ਕਰਜ਼ੇ 'ਚ ਇੱਕ ਨੰਬਰ 'ਤੇ ਆ ਗਏ। ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮ ਆ ਅਤੇ ਅੱਜ ਉਹ ਕੰਮ ਬੋਲਦੇ ਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਦੀ ਸ਼ਲਾਘਾ ਹੁੰਦੀ ਆ। ਅਤੇ ਅੱਜ ਵੀ ਮਹਾਜਨ ਲੋਕ ਵੀ ਇਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸਤਾਈ 'ਚ ਪੱਕੀ ਆ ਰਹੀ ਹੈ।
ਇੱਥੋਂ ਕੋਈ ਜਿਹੜਾ ਆਪਣੇ ਹਲਕੇ ਦਾ ਐਮ ਐਲ ਏ ਬਣ ਜਾਂਦਾ ਤਾਂ ਉਸ ਦੀ ਸਰਕਾਰ ਨਹੀਂ ਹੁੰਦੀ, ਜਦੋਂ ਸਰਕਾਰ ਹੁੰਦੀ ਤਾਂ ਆਪਣਾ ਐਮ ਐਲ ਏ ਹਾਰ ਜਾਂਦਾ। ਤਾਂ ਹੁਣ ਕੀ ਲੱਗਦਾ ਆਪਣੇ ਜਿਹੜੇ ਹਲਕੇ ਦੇ ਕਰਮ ਕਿਹ ਕਿਵੇਂ ਲੱਗਦੇ ਤੁਹਾਨੂੰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਐਮ ਐਲ ਏ ਹੋ ਅਤੇ ਆਪ ਉਹੀ ਸਰਕਾਰ ਹੋਊਗੀ? ਜੇਕਰ ਆਪਾਂ ਮੁਕਾਬਲੇ ਦੀ ਗੱਲ ਕਰੀਏ ਤਾਂ ਤੁਹਾਨੂੰ ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦਾ ਕਿਹੜੀ ਪਾਰਟੀ ਨਾਲ ਮੁਕਾਬਲਾ ਹੋ ਸਕਦਾ?
ਮੇਰਾ ਖਿਆਲ ਤਾਂ ਜਿਸ ਤਰ੍ਹਾਂ ਲੋਕਾਂ ਦਾ ਅੱਜ ਦਾ ਮਾਹੌਲ ਆ, ਮੇਰਾ ਖਿਆਲ ਤਾਂ ਦੋਨੇ ਪਾਰਟੀ ਖਿੱਲਰਨਗੀਆਂ, ਮੁਕਾਬਲਾ ਹੀ ਕਿਸੇ ਨਾਲ ਨਹੀਂ ਹੋਣਾ ਜੀ ਸਾਡਾ। ਇਹਨਾਂ ਦੋਨਾਂ ਪਾਰਟੀਆਂ ਜੇ ਇਕੱਠੀਆਂ ਵੀ ਹੋ ਗਈਆਂ ਫਿਰ ਵੀ ਸਾਡਾ ਮੁਕਾਬਲਾ ਨਹੀਂ।
ਅਤੇ ਫਿਰ ਸਾਰੀ ਸੀਨੀਅਰ ਲੀਡਰਸ਼ਿਪ ਸਰਦਾਰ ਭੁੰਦਰ ਸਾਹਿਬ ਅਤੇ ਹੋਰ ਵੀ ਸਾਰੇ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੱਕ ਪੜ੍ਹੇ ਲਿਖੇ ਸੂਝਵਾਨ ਰਿਟਾਇਰਡ ਟੀਚਰ ਮਾਤਾ ਗੁਰਨਾਮ ਕੌਰ ਜੀ, ਬੜੇ ਹੀ ਇਹ ਇੱਕ ਆਪਦਾ ਕੈਰੀਅਰ ਇੱਕ ਬਹੁਤ ਹੀ ਸੁਲਝੇ ਹੋਏ ਤਰੀਕੇ ਨਾਲ ਚਲਾਇਆ, ਉਹਨਾਂ 'ਚ ਇਹ ਟਿਕਟ ਦੇ ਕੇ ਇਹ ਉਮੀਦਵਾਰ ਬਣਾ ਕੇ ਆਪਣਾ ਵਿਸ਼ਵਾਸ ਕੀਤਾ। ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
R P D twenty four T V ਦੇਖ ਰਹੇ ਹੋ ਤੁਸੀਂ, ਮੈਂ ਸਨੀਮਾਨ ਸਭ ਦਾ ਸਵਾਗਤ ਕਰਦਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਜਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੇ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ। ਸਾਰੀਆਂ ਹੀ ਪਾਰਟੀਆਂ ਦੇ, ਰਾਜਨੀਤਿਕ ਪਾਰਟੀਆਂ ਦੇ ਵੱਲੋਂ ਆਪਣੋ ਆਪਣੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਉਸੇ ਦੇ ਤਹਿਤ, ਉਸੇ ਕੜੀ ਦੇ ਤਹਿਤ ਸਰਦੂਲਗੜ੍ਹ ਹਲਕੇ ਦੇ ਵਿੱਚ ਵੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਸਾਰੀਆਂ ਪਾਰਟੀਆਂ ਦੇ ਵੱਲੋਂ। ਇਸ ਵਕਤ ਪਿੰਡ ਰਾਏਪੁਰ ਦੇ ਵਿੱਚ ਮੌਜੂਦ ਹਾਂ, ਸਰਦੂਲਗੜ੍ਹ ਹਲਕੇ ਦਾ ਪਿੰਡ ਹੈ। ਇਸ ਰਾਏਪੁਰ ਜ਼ੋਨ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਉਮੀਦਵਾਰ ਨੇ ਮਾਤਾ ਜੀ ਗੁਰਨਾਮ ਕੌਰ ਜੀ, ਰਿਟਾਇਰਡ ਜਿਹੜੇ ਟੀਚਰ ਨੇ, ਉਹਨਾਂ ਦੇ ਜਿਹੜੇ ਬੇਟੇ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹਨਾਂ ਵੱਲੋਂ ਜਿਹੜਾ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਬਾਈ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ 'ਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਾਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਤੁਹਾਡੇ ਚੈਨਲ ਦਾ ਸਵਾਗਤ ਆ ਅਤੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ
ਜਿਹੜਾ ਇਹ ਆਪਾਂ ਚੋਣਾਂ ਦੀ ਸਵਾਲ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ,
ਮਾਤਾ ਜੀ ਨੂੰ ਜਿਹੜੀ ਚੁਣਿਆ ਗਿਆ, ਉਮੀਦਵਾਰ ਚੁਣਿਆ ਗਿਆ, ਉਹਦੇ ਲਈ ਪਹਿਲਾਂ ਤਾਂ ਸਾਡੇ ਵੱਲੋਂ ਵਧਾਈਆਂ ਦਿੰਦੇ ਹਾਂ ਅਸੀਂ। ਅਤੇ ਕੀ ਕੀ ਤਿਆਰੀਆਂ ਤੁਹਾਡੇ ਵੱਲੋਂ ਸ਼ੁਰੂ ਹੋ ਚੁੱਕੀਆਂ?
ਪਹਿਲਾਂ ਤਾਂ ਤੁਹਾਡੇ ਵਧਾਈਆਂ ਦਾ ਧੰਨਵਾਦ ਤੁਹਾਡਾ, ਅਤੇ ਫਿਰ ਤਿਆਰੀਆਂ ਤਾਂ ਇਸ ਤਰ੍ਹਾਂ, ਅੱਜ ਦੇ ਸਮੇਂ 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਵੈਸੇ ਹੀ ਲੋਕ ਹਰ ਘਰ 'ਚ ਆਵਾਜ਼ ਆ ਰਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਅੱਜ ਦੇ ਜਿਹੜੇ ਰੁਕੇ ਹੋਏ ਕਾਰਜ ਆ ਉਹ ਪੂਰੇ ਨਹੀਂ ਹੋ ਰਹੇ। ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜੇ ਜਿਸ ਤਰ੍ਹਾਂ ਤਰਨ ਤਾਰਨ ਵੀ ਅਸੀਂ ਇਲੈਕਸ਼ਨ ਲੜ ਕੇ ਆਏ ਆ, ਉਸੇ ਤਰ੍ਹਾਂ ਹੀ ਇਸ ਇਲੈਕਸ਼ਨ 'ਚ ਵੀ ਫਤਿਹ ਕਰਾਂਗੇ। ਉੱਥੇ ਜਿਸ ਤਰ੍ਹਾਂ ਧੱਕਾ ਕੀਤਾ ਗਿਆ ਤੁਸੀਂ ਦੇਖਦੇ ਹੀ ਆਏ ਹੋ, ਤਰਨ ਤਾਰਨ 'ਤੇ ਕੱਲ੍ਹ ਵੀ ਕੰਚਨਪ੍ਰੀਤ 'ਤੇ ਕੇਸ ਦਰਜ ਕੀਤੇ ਸੀ, ਉਹਨਾਂ ਨੂੰ ਫੜ ਕੇ ਫਿਰ ਰਿਹਾ ਕਰਨਾ ਪਿਆ। ਇਸੇ ਤਰ੍ਹਾਂ ਹੀ ਤਾਂ ਸਾਡੇ ਵਰਕਰਾਂ 'ਤੇ ਬਹੁਤ ਸਾਰਾ ਤਸ਼ੱਦਦ ਕੀਤਾ ਅਤੇ ਉਹ ਤਸ਼ੱਦਦ ਨੂੰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨਾ ਅੱਜ ਝੁਕਦੇ ਆ ਨਾ ਕੱਲ੍ਹ ਝੁਕਦੇ ਆ। ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉਹ ਨੇ ਜਿਹੜੇ ਆਪ ਦਾ ਮਰਨ ਮਿਟਣ ਮਿਟਾ ਦਾਂਗੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਰ ਹੀਲੇ ਇਸ ਇਲੈਕਸ਼ਨ ਨੂੰ ਜਿੱਤ ਕੇ ਝੋਲੀ ਪਾਉਣਗੇ।
ਬੇਸ਼ ਵੈਸੇ ਤਾਂ ਜਿਹੜੇ ਤੁਹਾਡੀ ਹੀ ਪਾਰਟੀ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਜੇਕਰ ਤੁਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜੇ ਤੁਸੀਂ ਨਾਰਮਲ ਬੰਦੇ ਹੁੰਦੇ ਤਾਂ ਸ਼੍ਰੋਮਣੀ ਅਕਾਲੀ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਆਪਣਾ ਹੜ੍ਹ ਆਈ ਸੀ, ਉੱਥੇ ਜਿਹੜੀ ਉਹਨਾਂ ਦੀ ਸੇਵਾ ਹੋਈ ਹੈ, ਉਹਨਾਂ ਵੱਲੋਂ ਕੀਤੀ ਗਈ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਜੇਕਰ ਤੁਸੀਂ ਨਾਰਮਲ ਪਾਰਟੀ ਤੋਂ ਵੱਖ ਹੋ ਕੇ ਦੇਖਦੇ ਹੋ, ਉਹਨਾਂ ਦੀ ਯੋਗਦਾਨ ਨੂੰ ਕਿਵੇਂ ਦੇਖਦੇ ਹੋ?
ਵੀਰ ਜੀ, ਉਹਨਾਂ 'ਚ ਹਰ ਸੰਸਥਾਵਾਂ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਜਿਹੜਾ ਕੰਮ ਸਰਕਾਰਾਂ ਦਾ ਸੀ ਉਹ ਸਰਕਾਰ ਤਾਂ ਪੂਰਾ ਕਰ ਨਹੀਂ ਸਕੀ ਕਿਸੇ ਤਰ੍ਹਾਂ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਾ ਸਰਕਾਰ ਹੋਣ ਦੇ ਬਾਵਜੂਦ ਵੀ ਸਰਕਾਰਾਂ ਇਹ ਕੰਮ ਕੀਤੇ, ਉੱਥੇ ਬੀਜ ਦਿੱਤੇ, ਉੱਥੇ ਆਪਣੇ ਟਰੈਕਟਰ ਦਿੱਤੇ, ਜਿਹੜੇ ਕਿ ਉਹਨਾਂ ਦੇ ਲੋਕਾਂ ਦੇ ਵਾਹ ਬੀਜ ਵਹਾਈ ਸਾਰਾ ਕਰਕੇ ਅਤੇ ਮੱਛਰ ਇੱਥੇ ਤੱਕ ਕਿ ਉਹਨਾਂ ਦੇ ਸਾਫ਼ ਸਫਾਈਆ ਤੱਕ ਵੀ, ਜਿਹੜੇ ਜਿਸ ਤਰ੍ਹਾਂ ਮਸ਼ੀਨਾਂ ਸਾਡੇ ਯੂਥ 'ਤੇ ਸਾਡੇ ਨੌਜਵਾਨਾਂ ਦੀਆਂ ਸਾਡੀਆਂ ਵੀ ਡਿਊਟੀਆਂ ਲਾਈਆਂ ਗਈਆਂ, ਤਾਂ ਉਸ 'ਚ ਬਹੁਤ ਵੱਡੇ ਉੱਦਮ ਨਾਲ ਜਿਹੜੇ ਲੋਕ ਨੇ ਉੱਥੋਂ ਦੇ, ਜਿਹੜੇ ਮਾਝੇ ਦੇ ਜਿੱਥੇ ਵੀ ਆਏ ਆ ਹੜ੍ਹ ਆਏ ਆ, ਉਹ ਲੋਕ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਇੱਕ ਉਹ ਦਿੱਖ ਦੇਖਦੇ ਆ ਜਿਹੜੇ ਆਉਣ ਵਾਲੇ ਦੋ ਹਜ਼ਾਰ ਸਤਾਈ 'ਚ ਆਉਣ ਵਾਲੇ ਭਵਿੱਖ ਦਾ ਮੁੱਖ ਮੰਤਰੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਬਹੁਤ ਵੱਡੇ ਜਿਹੜਾ ਉਹਨਾਂ ਦਾ ਵਿਜ਼ਨ ਆ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਉਹ ਇਕੱਲੇ ਮੁੱਖ ਮੰਤਰੀ ਹੈ ਜਿਹੜੇ ਵਿਜ਼ਨ ਜਿਹੜੇ ਪੰਜਾਬ ਨੂੰ ਤਰੱਕੀ ਦੀ ਲੀਹਾਂ 'ਤੇ ਲੈ ਕੇ ਜਾ ਸਕਦੇ।
ਤੁਹਾਨੂੰ ਲੱਗਦਾ ਇਹ ਗੱਲ ਤੁਸੀਂ ਮਹਿਸੂਸ ਕਰਦੇ ਹੋ ਕਿ ਉਹ ਉਹਨਾਂ ਦੀ ਸੇਵਾ ਤੋਂ ਬਾਅਦ ਜਿਹੜੇ ਪੰਜਾਬੀਆਂ ਦੇ ਮਨਾਂ ਵਿੱਚ ਉਹਨਾਂ ਦੀ ਛਵੀ ਦੇ ਵਿੱਚ ਬਦਲਾਅ ਆਇਆ ਪਹਿਲਾਂ ਨਾਲੋਂ?
ਵੀਰ ਜੀ, ਛਵੀ ਤਾਂ ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜਿਹੜੀ ਬਹੁਤ ਅੱਛੀ ਸੀ, ਪਰ ਕੁਝ ਲੋਕਾਂ ਨੇ ਇਹਨਾਂ ਨੇ ਜਿਹੜੇ ਦਿੱਲੀ ਵਾਲੇ ਬੈਠੇ ਆ ਤੇ ਚੈਨਲ ਟੋਪੀਆਂ ਵਾਲੇ ਬੈਠੇ ਆ ਕੇ ਤੇ ਜਿਹੜੇ ਅੱਜ ਕਹਿੰਦੇ ਆ ਅਸੀਂ ਪੰਜਾਬ 'ਚ ਬਦਲਾਅ ਲਿਆਤਾ, ਪਹਿਲਾਂ ਪੰਜਾਬ ਨੂੰ ਉਹ ਲਿਸਟ 'ਚ ਦੇਖੋ, ਕੱਲ੍ਹ ਦੇ ਪਰਸੋਂ ਦੇ ਅਖਬਾਰ 'ਚ ਆਇਆ ਸੀ ਵੀ ਜਿਹੜਾ ਆਪਾਂ ਕਰਜ਼ੇ 'ਚ ਇੱਕ ਨੰਬਰ 'ਤੇ ਆ ਗਏ ਪੰਜਾਬ, ਜਿਹੜਾ ਇੱਕ ਪਰਸਨ ਪ੍ਰਤੀ ਵਿਅਕਤੀ ਕਰਜ਼ਾ ਅੱਜ ਦੇ ਇੱਕ ਇੱਕ ਲੱਖ ਤੇਈ ਹਜ਼ਾਰ ਚਾਰ ਸੌ ਇਕਤਾਲੀ ਰੁਪਏ ਸਮਥਿੰਗ ਇੰਨਾ ਇੱਕ ਪ੍ਰਤੀ ਵਿਅਕਤੀ 'ਤੇ ਕਰਜ਼ਾ, ਤੇ ਇਹ ਆਪਾਂ ਬਦਲਾਅ ਲੈ ਕੇ ਆਏ ਆ। ਤੇ ਬਾਕੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਬਦਨਾਮ ਕੀਤਾ ਗਿਆ, ਨਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਪਰਿਵਾਰ ਆ ਉਹ ਹਮੇਸ਼ਾ ਸਵੇਰੇ ਅਰਦਾਸ ਕਰਕੇ ਆਪਣੇ ਘਰ ਜਿਹੜਾ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਜਾਣੀ ਕਿ ਪ੍ਰਕਾਸ਼ ਹੁੰਦਾ ਗੁਰੂ ਮਹਾਰਾਜ ਦਾ, ਕਿਸੇ ਤਰ੍ਹਾਂ ਦਾ ਹਰ ਟਾਈਮ ਉਹਨਾਂ ਦੇ ਪ੍ਰਕਾਸ਼ ਰਹਿੰਦਾ। ਤਾਂ ਇਸ ਕਰਕੇ ਜਿਹੜੇ ਉਹ ਪਰਿਵਾਰ ਆ ਉਹ ਸਿੱਖੀ ਸਰੂਪ ਵਾਲੇ ਪਰਿਵਾਰ ਨੇ, ਕਦੇ ਵੀ ਕਿਸੇ ਤਰ੍ਹਾਂ ਦਾ ਇਹ ਜਿਹੜੀ ਝੂਠੀ ਇਲਜ਼ਾਮ ਵਾਲੀ ਹੈ, ਦਿੱਲੀ ਵਾਲਿਆਂ ਦੀ ਸ਼ਰਾਰਤ ਸੀ, ਇਹ ਦਿੱਲੀ ਵਾਲਿਆਂ ਨੇ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰ ਕਰਕੇ ਜਿਹੜੇ ਆਪਣੇ ਪੰਜਾਬੀਆਂ ਨੂੰ ਬਦਨਾਮ ਕਰਕੇ, ਤੇ ਪੰਜਾਬੀਆਂ ਨੂੰ ਵੀ ਇਹ ਚਾਹੀਦਾ, ਮੈਂ ਪੰਜਾਬੀਆਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਅੱਜ ਤੁਹਾਡੇ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਪੰਜਾਬੀ ਨੇ ਇਹ ਇਸ ਤਰ੍ਹਾਂ ਦੇ ਜਿਹੜੇ ਦਿੱਲੀ ਵਾਲੇ ਅੱਜ ਟੋਪੀ ਵਾਲੇ ਨਾ ਇੱਥੇ ਆ ਕੇ ਸਾਡੇ ਲੋਕਾਂ ਨੂੰ ਅੱਜ ਚੇਅਰਮੈਨੀਆਂ ਵੀ ਸਾਡੀਆਂ ਲੁੱਟ ਰਹੇ ਆ, ਸਾਡੀਆਂ ਨੌਕਰੀਆਂ ਵੀ ਉਹ ਲੁੱਟ ਰਹੇ ਆ, ਸਾਡੇ ਜਿਹੜੇ ਇੱਥੋਂ ਦਾ ਪੈਸਾ ਲੁੱਟ ਲੁੱਟ ਕੇ ਦਿੱਲੀ ਲੈ ਕੇ ਜਾ ਰਹੇ ਆ। ਮੈਂ ਪੰਜਾਬੀਆਂ ਨੂੰ ਕਹਿੰਦਾ ਹਜੇ ਵੀ ਤੁਹਾਡੇ ਕੋਲ ਮੌਕਾ, ਇਹ ਤੁਹਾਡਾ ਸੈਮੀਫਾਈਨਲ ਆ, ਇਹ ਸੈਮੀਫਾਈਨਲ ਨੂੰ ਤੁਸੀਂ ਜਿੱਤ ਕੇ ਇਹਨਾਂ ਦੀ ਕੋਈ ਤਾਕਤ ਨਹੀਂ ਵੀ ਦਿੱਲੀ ਵਾਲੇ ਤੁਹਾਡਾ ਕੋਈ ਪੈਸਾ ਲੁੱਟ ਕੇ ਲੈ ਕੇ ਜਾਣ। ਦੋ ਹਜ਼ਾਰ ਸਤਾਈ 'ਚ ਇੱਕ ਸੌ ਇੱਕ ਪਰਸੈਂਟ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਜਿਸ ਤਰ੍ਹਾਂ ਲੋਕਾਂ ਦਾ ਅੱਜ ਜੇ ਆਪਾਂ ਇਕੱਲੇ ਪਿੰਡਾਂ ਦੀ ਗੱਲ ਨਹੀਂ ਕਰਦੇ, ਪਿੰਡਾਂ 'ਚ ਵੀ ਜਿੱਥੇ ਸ਼ਹਿਰਾਂ 'ਚ ਵੀ ਜੇ ਪ੍ਰੋਗਰਾਮ 'ਚ ਜਾਂਦੇ ਤਾਂ ਮਹਾਜਨ ਲੋਕ ਵੀ ਇਹ ਕਹਿ ਰਹੇ ਆ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮ ਆ ਅਤੇ ਅੱਜ ਉਹ ਕੰਮ ਬੋਲਦੇ ਆ, ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਦੀ ਸ਼ਲਾਘਾ ਹੁੰਦੀ ਆ। ਅਤੇ ਅੱਜ ਵੀ ਮਹਾਜਨ ਲੋਕ ਵੀ ਇਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸਤਾਈ 'ਚ ਪੱਕੀ ਆ ਰਹੀ ਹੈ। ਸਾਰੇ ਬੁੱਧੀਜੀਵੀ ਅੱਜ ਦੇ ਤੁਸੀਂ ਸੋਸ਼ਲ ਮੀਡੀਆ 'ਤੇ ਵੀ ਦੇਖ ਰਹੇ ਹੋ, ਜਿਵੇਂ ਪਾਲੀ ਵਰਗੇ ਜਿਸ ਤਰ੍ਹਾਂ ਉਹ ਦੱਸ ਰਹੇ ਆ, ਤਾਂ ਜੇ ਖੇਤਰੀ ਪਾਰਟੀ ਨੂੰ ਆਪਾਂ ਪੰਜਾਬ 'ਚ ਲੈ ਕੇ ਆਵਾਂਗੇ ਤਾਂ ਹੀ ਆਪਣਾ ਬਚਾਅ। ਖੇਤਰੀ ਪਾਰਟੀ ਜੇ ਅੱਜ ਸਾਡਾ ਜਿਹੜਾ ਇਸ ਏਰੀਆ, ਜੇ ਏਰੀਏ ਦੀ ਗੱਲ ਕਰਾਂ ਤਾਂ ਸਾਡੇ ਸਰ ਜਿਹੜਾ ਮਾਨਸਾ ਹਲ ਹਲਕਾ ਸੀ, ਮਾਨਸਾ ਜ਼ਿਲ੍ਹਾ ਸੋਰੀ, ਤਾਂ ਇਹ ਮਾਨਸਾ ਜ਼ਿਲ੍ਹਾ ਇੰਨਾ ਪਛੜਿਆ ਹੋਇਆ ਸੀ ਕਿ ਨਾ ਤਾਂ ਸਾਡੇ ਕੋਲ ਪਾਣੀ ਦਾ ਪ੍ਰਬੰਧ ਸੀ ਕੋਈ, ਖਾਲ ਨਾਲੇ ਪੱਕੇ ਇਹਨਾਂ ਨੇ ਕਰਵਾਏ।
ਤੇ ਜੇ ਮੋਟਰਾਂ ਘਰ ਘਰ ਲੱਗੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਬਦੌਲਤ ਲੈਤੀ ਹੈ, ਤੇ ਜੇ ਟਰੈਕਟਰ ਨੂੰ ਗੱਡਾ ਕਰਾਰ ਦਿੱਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਤੇ ਜੇ ਕੋਈ ਕੰਮਕਾਰ ਅੱਜ ਦੇ ਯੁੱਗ 'ਚ ਜੇ ਸਕੂਲ ਬਣੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਬਣੇ ਹੋਏ ਸਕੂਲ ਨੇ, ਜਿਨ੍ਹਾਂ ਨੂੰ ਇਹਨਾਂ ਨੇ ਚਾਰ ਲੀਟਰ ਬਾਲਟੀਆਂ ਲਿਆ ਲਿਆ ਕੇ ਪੋਚੇ ਮਾਰ ਮਾਰ ਕੇ ਅੱਜ ਇੱਥੇ ਕਹਿੰਦੇ ਆ ਵੀ ਅਸੀਂ ਇਹ ਬਣਾਤਾ। ਸਾਡੇ ਜਿਹੜੇ ਸੁਵਿਧਾ ਸੈਂਟਰ ਬਣਾਏ ਸੀ ਤਾਂ ਉਹਨਾਂ ਨੂੰ ਅੱਜ ਚਾਰ ਲੀਟਰ ਬਾਲਟੀ ਮਾਰ ਕੇ ਉੱਥੇ ਲਿਖਤਾ ਜੀ ਵੀ ਮੁਹੱਲਾ ਕਲੀਨਿਕ। ਤਾਂ ਮੁਹੱਲਾ ਕਲੀਨਿਕ 'ਚ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਜਿਹੜੇ ਜਿਸ ਤਰ੍ਹਾਂ ਮੈਂ ਇੱਕ ਉਦਾਹਰਨ ਦੇਣਾ ਚਾਹੁੰਦਾ, ਫਫੜੇ ਭਾਈ ਕੇ ਦੀ ਗੱਲ ਕਰਦਾ, ਫਫੜੇ ਭਾਈ ਕੇ ਪੱਚੀ ਬਿਸਤਰਾਂ ਦਾ ਹਸਪੀਟਲ ਸੀ, ਠੀਕ ਹੈ। ਉੱਥੇ ਉਹਨਾਂ ਨੇ ਉਹਨੂੰ ਚੱਕ ਕੇ ਉਹਨਾਂ ਨੇ ਪਿੰਡ ਵਾਲਿਆਂ ਨੇ ਵਿਰੋਧ ਵੀ ਕੀਤਾ, ਤਾਂ ਉਹਨੂੰ ਕਹਿੰਦੇ ਪੱਚੀ ਬਿਸਤਰਿਆਂ ਨੂੰ ਇੱਕ ਮੁਹੱਲਾ ਕਲੀਨਿਕ 'ਚ ਰੂਪ 'ਚ ਕਰ ਰਹੇ ਸੀ। ਡਾਕਟਰ ਇਹਨਾਂ ਕੋਲੇ ਹੈ ਨਹੀਂ, ਤਾਂ ਕੀ ਇਹ ਮੁਹੱਲਾ ਕਲੀਨਿਕ ਦਾ ਕੀ ਫਾਇਦਾ ਸਾਨੂੰ? ਦਵਾਈਆਂ ਇਹਨਾਂ ਕੋਲੇ, ਮੈਡੀਸਨ ਦਾ ਪ੍ਰਬੰਧ ਨਹੀਂ। ਤੇ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਆ ਉਹ ਤਾਂ ਇਹ ਕਹੀ ਜਾਂਦਾ ਰਿਲੀਫ ਫੰਡ 'ਚ ਸਾਨੂੰ ਦਸ ਦਸ ਰੁਪਏ ਦੀ ਸਹਾਇਤਾ ਦਿਓ। ਤਾਂ ਜਿਹੜੇ ਕਹਿੰਦੇ ਸੀ ਇੰਨੇ ਅਸੀਂ ਕਰਪਸ਼ਨ 'ਚੋਂ ਇਕੱਠੇ ਕਰਾਂਗੇ, ਇੰਨੇ ਅਸੀਂ ਇਸ 'ਚੋਂ ਇਕੱਠੇ ਕਰਾਂਗੇ, ਮਿੱਟੀ 'ਚੋਂ ਇਕੱਠੇ ਕਰਾਂਗੇ, ਅੱਜ ਉਹ ਕਿੱਥੇ ਗਏ ਬੋਲਣ ਵਾਲੇ? ਤਾਂ ਜਿਹੜੇ ਜਿਹੜੇ ਅੱਜ ਦੇ ਯੁੱਗ 'ਚ ਆ, ਤੁਸੀਂ ਆਪ ਲਾਓ, ਤੁਸੀਂ ਰਜਿਸਟਰੀ ਕਰਾਉਣ ਚਲੇ ਜਾਓ ਪਿੰਡ 'ਚ, ਆਮ ਹੀ ਰਜਿਸਟਰੀਆਂ ਵਗੈਰਾ ਆਪਣੇ ਪਿੰਡ ਲੋਕ ਜਾਂਦੇ ਆ, ਕਿਸੇ ਨੇ ਕੋਈ ਆਪਦੇ ਘਰੇਲੂ ਜ਼ਿੰਮੇਵਾਰੀਆਂ ਵੀ ਹੁੰਦੀਆਂ, ਕਿਸੇ ਦਾ ਕੋਈ ਵਿਆਹ ਕਰਨਾ, ਕਿਸੇ ਨੇ ਸ਼ਾਦੀ ਕਰਨੀ ਆ, ਉਸ ਕਰਕੇ ਲੋੜ ਵੀ ਪੈਂਦੀ ਆ। ਅੱਜ ਦੇ ਕਿਸਾਨੀ ਯੁੱਗ 'ਚ ਜਿਹੜਾ ਇਹਨਾਂ ਸਰਕਾਰਾਂ ਨੇ ਸਾਡੇ ਕਿਸਾਨੀ ਦਾ ਦਮ ਘੁੱਟਿਆ, ਉਹਦੇ ਕਰਕੇ ਸਾਨੂੰ ਲੋੜ ਵੀ ਪੈਂਦੀ ਹੈ ਇਸ ਲੋਕਾਂ ਨੂੰ। ਤਾਂ ਉਹਦੇ ਕਰਕੇ ਇੱਥੇ ਰਜਿਸਟਰੀਆਂ 'ਚ ਅੱਜ ਤਹਿਸੀਲਦਾਰ ਕੋਲੇ ਚਲੇ ਜਾਓ ਤੇ ਜਿਹੜੀ ਰਜਿਸਟਰੀ 'ਤੇ ਅੱਗੇ ਪਿਛਲੇ ਸਮੇਂ ਕੋਈ ਹੱਸ ਖੇਡ ਕੇ ਚਲੋ ਪੰਜ ਚਾਰ ਹਜ਼ਾਰ ਰੁਪਈਆ ਵੈਸੇ ਖੁਸ਼ੀ ਵਜੋਂ ਦੇ ਆਉਂਦਾ ਸੀ, ਉਹਦਾ ਅੱਜ ਲੱਖ ਰੁਪਈਏ ਤੋਂ ਘੱਟ ਕੰਮ ਨਹੀਂ ਕਰ ਰਹੇ।
ਜੀ।
ਇੰਨੀ ਮਹਿੰਗਾਈ ਦਾ ਤੁਸੀਂ ਰੂਪ ਧਾਰ ਗਈ ਜਿਹੜੀ ਕਰਪਸ਼ਨ ਆ, ਇਹ ਕਹਿੰਦੇ ਕਰਪਸ਼ਨ ਫ੍ਰੀ ਆ।
ਜੇਕਰ ਆਪਾਂ ਆਪਣੇ ਸੂਬੇ ਦੀ ਗੱਲ ਕਰੀਏ, ਜਿਵੇਂ ਆਪਣੇ ਸੌਰੀ ਹਲਕੇ ਦੀ ਗੱਲ ਕਰੀਏ, ਸਰਦੂਲਗੜ੍ਹ ਹਲਕੇ ਦੀ, ਆਪਣੇ ਨਾਲ ਬਹੁਤ ਵਾਰ ਇਹ ਹੋਇਆ ਕਿ ਜਦੋਂ ਆਪਣਾ ਇੱਥੋਂ ਕੋਈ ਜਿਹੜਾ ਆਪਣੇ ਹਲਕੇ ਦਾ ਐਮ ਐਲ ਏ ਬਣ ਜਾਂਦਾ ਤਾਂ ਉਸ ਦੀ ਸਰਕਾਰ ਨਹੀਂ ਹੁੰਦੀ, ਜਦੋਂ ਸਰਕਾਰ ਹੁੰਦੀ ਤਾਂ ਆਪਣਾ ਐਮ ਐਲ ਏ ਹਾਰ ਜਾਂਦਾ। ਤਾਂ ਹੁਣ ਕੀ ਲੱਗਦਾ ਆਪਣੇ ਜਿਹੜੇ ਹਲਕੇ ਦੇ ਕਰਮ ਕਿਵੇਂ ਲੱਗਦੇ ਤੁਹਾਨੂੰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਐਮ ਐਲ ਏ ਹੋ ਤੇ ਉਹੀ ਸਰਕਾਰ ਹੋਊਗੀ, ਇਹ ਹੋ ਸਕਦਾ ਹੀ ਅੱਗੇ?
ਜੀ ਹਾਂਜੀ, ਜ਼ਰੂਰ ਹੋਊ ਜੀ। ਅਤੇ ਆਪਣੇ ਲੋਕ ਵੀ, ਆਪਣੇ ਜਿਹੜੇ ਸਰਦੂਲਗੜ੍ਹ ਹਲਕੇ ਦੇ ਲੋਕ ਨੇ, ਉਹ ਵੀ ਜਾਗਰੂਕ ਹੋ ਗਏ, ਪੜ੍ਹੇ ਲਿਖੇ ਹੋ ਗਏ, ਸਾਰੇ ਪੜ੍ਹੇ ਲਿਖੇ ਨੌਜਵਾਨ ਨੇ ਸਾਡੇ। ਜਿਹੜੇ ਨੌਜਵਾਨ ਵਰਗ ਆ ਉਹ ਸਾਰੀ ਗੱਲ ਪਹਿਲਾਂ ਤਾਂ ਬਦਲਾਅ ਦੇ ਚੱਕਰਾਂ 'ਚ ਪੈ ਗਿਆ ਸੀ, ਪਰ ਹੁਣ ਬਦਲਾਅ ਦੇ ਚੱਕਰਾਂ 'ਚੋਂ ਨਿਕਲ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ 'ਤੇ, ਉਹਨਾਂ ਦੇ ਕੀਤੇ ਰੁਜ਼ਗਾਰ ਦਾ, ਤਾਂ ਉਹਨਾਂ ਦੇ ਜਿਹੜੇ ਕੰਮਾਂ ਦੀ ਸ਼ਲਾਘਾ ਕਰਦਾ। ਅੱਜ ਸਾਡੇ ਨਾਲ ਯੂਥ ਤਕਰੀਬਨ ਨੱਬੇ ਪਰਸੈਂਟ ਯੂਥ ਸ਼੍ਰੋਮਣੀ ਅਕਾਲੀ ਦਲ ਨਾਲ ਆ। ਇਸ ਕਰਕੇ ਆਉਣ ਵਾਲੀ ਸਰਕਾਰ 'ਚ ਆਉਣ ਵਾਲਾ ਐਮ ਐਲ ਏ ਸਾਡਾ ਦਲਰਾਜ ਸਿੰਘ ਜੀ ਭੂੰਦੜ ਸਾਹਿਬ ਹੋਣਗੇ।
ਜੀ। ਜੇਕਰ ਆਪਾਂ ਮੁਕਾਬਲੇ ਦੀ ਗੱਲ ਕਰੀਏ ਤਾਂ ਤੁਹਾਨੂੰ ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦਾ ਕਿਹੜੀ ਪਾਰਟੀ ਨਾਲ ਮੁਕਾਬਲਾ ਹੋ ਸਕਦਾ?
ਮੇਰਾ ਖਿਆਲ ਤਾਂ ਜਿਸ ਤਰ੍ਹਾਂ ਲੋਕਾਂ ਦਾ ਅੱਜ ਦਾ ਮਾਹੌਲ ਆ, ਮੇਰਾ ਖਿਆਲ ਤਾਂ ਦੋਨੇ ਪਾਰਟੀ ਖਿੱਲਰਨਗੀਆਂ, ਮੁਕਾਬਲੇ ਹੀ ਕਿਸੇ ਨਾਲ ਨਹੀਂ ਹੋਣਾ ਜੀ ਸਾਡਾ। ਇਹਨਾਂ ਦੋਨਾਂ ਪਾਰਟੀਆਂ ਜੇ ਇਕੱਠੀਆਂ ਵੀ ਹੋ ਗਿਆ ਫੇਰ ਵੀ ਸਾਡਾ ਮੁਕਾਬਲਾ ਨਹੀਂ।
ਜਿਹੜੀ ਆ ਤੁਸੀਂ ਆਪਣੇ ਮਾਤਾ ਜੀ ਚੋਣ ਲੜ ਰਹੇ ਨੇ ਜਿਲ੍ਹਾ ਪ੍ਰੀਸ਼ਦ ਦੀ, ਉਸ ਨੂੰ ਲੈ ਕੇ ਤੁਸੀਂ ਆਪਣੇ ਜਿਹੜੇ ਹਲਕੇ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਵੋਟਰਾਂ ਨੂੰ ਖਾਸ ਤੌਰ 'ਤੇ ਮੇਰੇ ਜਿਹੜੇ ਨਗਰ ਦੇ ਪਿੰਡ ਰਾਏਪੁਰ ਦੇ ਮੇਰੇ ਮਾਤਾ ਜੀ ਨੇ ਬਹੱਤਰ ਤੋਂ ਲੈ ਕੇ ਇੱਥੇ ਜਿਹੜੇ ਨੌਕਰੀ ਕੀਤੀ ਹੈ, ਸਰਕਾਰੀ ਟੀਚਰ ਰਹੇ ਆ ਪਹਿਲਾਂ ਗੌਰਮੈਂਟ ਪ੍ਰਾਇਮਰੀ ਸਕੂਲ 'ਚ, ਤਾਂ ਉਸ ਤੋਂ ਬਾਅਦ ਹੈੱਡ ਟੀਚਰ ਵੀ ਰਹੇ ਆ ਇੱਥੇ ਇਸੇ ਸਕੂਲ 'ਚ। ਉਹਨਾਂ ਨੇ ਪੈਂਤੀ ਸਾਲ ਸੇਵਾ ਨਿਭਾਈ ਹੈ। ਪੈਂਤੀ ਸਾਲ 'ਚ ਮੇਰਾ ਖਿਆਲ ਪਚਾਨਵੇਂ ਪਰਸੈਂਟ ਜਿਹੜੇ ਸਾਡੇ ਉੱਨੀ ਸੌ ਲਾ ਲਓ ਸੱਠ ਤੋਂ ਜਿਨ੍ਹਾਂ ਦਾ ਵਰਥ ਹੋਇਆ ਦੋ ਹਜ਼ਾਰ ਤੱਕ ਦਾ, ਤਾਂ ਉਹ ਮੇਰੇ ਮਾਤਾ ਜੀ ਕੋਲੇ ਤਕਰੀਬਨ ਨੱਬੇ ਪਰਸੈਂਟ ਮੇਰੇ ਬੱਚੇ ਆ ਜਿਹੜੇ ਸਾਰੇ ਬੱਚੇ ਅੱਜ ਤਾਂ ਚਲੋ ਵੱਡੇ ਹੋ ਗਏ, ਬਹੁਤ ਵੱਡੇ ਹੋ ਗਏ, ਤਾਂ ਉਹ ਸਾਰੇ ਸਤਿਕਾਰ ਕਰਦੇ ਆ।
ਹੂੰ ਜੀ ਜੀ
ਅਤੇ ਮੇਰੇ ਫਾਦਰ ਸਾਹਿਬ ਵੀ ਏਅਰ ਫੋਰਸ 'ਚੋਂ ਰਿਟਾਇਰਡ ਹੋਏ ਆ ਅਤੇ ਮੇਰੇ ਫਾਦਰ ਸਾਹਿਬ P R T G M ਵੀ ਰਿਟਾਇਰਡ ਹੋਏ ਆ।
ਜੀ
ਪਰ ਮੇਰੇ ਮਾਤਾ ਜੀ ਦਾ ਅੱਜ ਵੀ ਜੇ ਕੋਈ ਨਾਮ ਲੈ ਕੇ ਕਹਿੰਦਾ ਤਾਂ ਭੈਣ ਜੀ ਗੁਰਨਾਮ ਕੌਰ ਜੀ ਦਾ ਬੇਟਾ ਜਾਂ ਭੈਣ ਜੀ ਦੇ ਉਹਨਾਂ ਦੇ ਘਰ ਜਾਣਾ, ਠੀਕ ਆ, ਇਹ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ।
ਜੀ ਜੀ
ਅਤੇ ਹਰ ਇੱਕ ਬੱਚਾ ਕੀ ਬੱਚਾ ਬੱਚਾ ਪਿੰਡ ਦਾ ਕੋਈ ਵਿਰੋਧੀ ਹੈ ਕੋਈ ਕਿਸੇ ਤਰ੍ਹਾਂ ਦਾ, ਅਤੇ ਉਹ ਹਰ ਇੱਕ ਬੰਦਾ ਸਤਿਕਾਰ ਕਰਦਾ, ਰਿਗਾਰਡ ਕਰਦਾ ਮਾਤਾ ਜੀ ਦੇ।
ਜੀ
ਅਤੇ ਕਿਸੇ ਤਰ੍ਹਾਂ ਦਾ ਮਾਤਾ ਜੀ ਵੀ ਹਰ ਇਨਸਾਨ ਨੂੰ ਜਿਹੜੇ ਕੋਈ ਇੱਥੋਂ ਦੇ ਬੱਚੇ ਆ ਕਿ ਉਹ ਉਹਨਾਂ ਦੇ ਬੱਚੇ ਹੀ ਆ ਸਾਰੇ ਜੇ ਤਕਰੀਬਨ ਜਿਹੜੇ ਪੜ੍ਹੇ ਲਿਖੇ ਆ, ਤਾਂ ਉਹ ਉਹਨਾਂ ਨੂੰ ਆਪਦੇ ਬੱਚਿਆਂ ਵਾਂਗੂ ਸਮਝਦੇ ਆ।
ਜੀ ਜੀ ਹੂੰ
ਆਪਦੇ ਬੱਚੇ ਜਿਵੇਂ ਸਾਨੂੰ ਪਿਆਰ ਦਿੰਦੇ ਆ, ਉਸੇ ਤਰ੍ਹਾਂ ਹੀ ਉਹ ਸਾਡੇ ਜਿਹੜੇ ਨਗਰ ਦੇ ਜਿਹੜੇ ਵਾਸੀ ਨੇ ਉਹਨਾਂ ਨੂੰ ਵੀ ਉਸੇ ਤਰ੍ਹਾਂ ਸਾਡੀਆਂ ਧੀਆਂ ਭੈਣਾਂ ਪੁੱਤਰ ਜਿਹੜੇ ਵੀ ਹੈਗੇ ਆ, ਜਿਹੜੇ ਵੀ ਉਹਨਾਂ ਤੋਂ ਪੜ੍ਹੇ ਆ ਜਾਂ ਕੋਈ ਕਿਸੇ ਟਾਈਮ ਉਹਨਾਂ ਨਾਲ, ਤਾਂ ਉਹਨਾਂ ਨੂੰ ਆਪਦੇ ਧੀਆਂ ਪੁੱਤਰ ਦੀ ਤਰ੍ਹਾਂ ਹੀ ਸਤਿਕਾਰ।
ਜੀ ਜੀ ਹੂੰ
ਬਾਕੀ ਮੈਂ ਪਿੰਡ ਨਗਰ ਨਿਵਾਸੀਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਅਪੀਲ ਕਰਦਾ ਵੀ ਹਰ ਟਾਈਮ ਹਰ ਦੁੱਖ ਸੁੱਖ 'ਚ ਅੱਧੀ ਰਾਤ ਕੋਈ ਆਵਾਜ਼ ਮਾਰੂ ਤਾਂ ਅੱਧੀ ਰਾਤ ਵੀ ਮੈਂ ਹਾਜ਼ਰ ਹਾਂ।
ਹੂੰ
ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੀ ਵੀ ਇਹੀ ਅਪੀਲ ਆ ਵੀ ਸਾਰੀਆਂ ਧੜੇਬੰਦੀਆਂ ਖਤਮ ਕਰਕੇ ਮੇਰੇ ਨਾਲ ਤੁਸੀਂ ਦਸ ਬੰਦੇ ਧੜੇਬੰਦੀ ਤੋਂ ਉੱਠ ਕੇ ਉੱਪਰ ਆ ਕੇ ਸਾਂਝੇ ਕੰਮ ਲਈ ਆਓ, ਤਾਂ ਮੈਂ ਹਰ ਕੰਮ ਲਈ ਤੁਹਾਡੇ ਹਾਜ਼ਰ ਹਾਂ। ਕੁਛ ਪਿੰਡ ਦੇ ਸਾਡੇ ਵਿਕਾਸ ਦੇ ਰੂਪ 'ਚ ਕੰਮ ਅੜਕੇ ਪਏ ਆ ਅਤੇ ਮੈਂ ਆਪਦੇ ਪਿੰਡ ਦਾ ਨਿਵਾਸੀ ਹੋਣ ਕਰਕੇ ਇਹ ਕਹਿਣਾ, ਜਿਸ ਤਰ੍ਹਾਂ ਸਾਡੇ ਕੱਸੀ ਦਾ ਕੱਸੀ ਦਾ ਅਸੀਂ ਅੱਜ ਵੀ ਚੈਲੰਜ ਕਰਦੇ ਹਾਂ ਵੀ ਅਸੀਂ ਜਿਹੜਾ ਇਹ ਕੰਮ ਆ, ਅਸੀਂ ਜਦੋਂ ਸਾਡੀ ਸਰਕਾਰ ਬਣ ਜਾਂਦੀ ਹੈ ਦੋ ਹਜ਼ਾਰ ਸਤਾਈ 'ਚ, ਤਾਂ ਮੈਂ ਆਪਦੇ ਪਿੰਡ ਦਾ ਵਸਨੀਕ ਹੋਣ ਦੇ ਨਾਤੇ ਮੈਂ ਇੱਕ ਥਾਪੜ ਕੇ ਕਹਿਣਾ ਵੀ ਮੈਂ ਦੋ ਹਜ਼ਾਰ ਸਤਾਈ 'ਚ ਇੱਕ ਸਾਲ ਦੇ ਵਿੱਚ ਵਿੱਚ ਇਹ ਕੰਮ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੇ ਤੋਂ ਕਰਵਾ ਕੇ ਦੇਊਂਗਾ। ਤਾਂ ਇਹ ਮੈਂ ਆਪ ਦੇ ਵੱਲੋਂ ਪੂਰਨ ਸਾਰੇ ਜਿਹੜੇ ਪਿੰਡ ਦੇ ਸਾਡੇ ਨਗਰ ਨਿਵਾਸੀ ਆ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ। ਤੇ ਹੋਰ ਵੀ ਜਿਹੜੇ ਸਾਡੇ ਕੰਮਕਾਰ ਨੇ, ਜਿਸ ਤਰ੍ਹਾਂ ਇਹ ਸੜਕਾਂ ਨੇ ਸਾਡੀਆਂ, ਖਾਸ ਕਰਕੇ ਜਿਸ ਤਰ੍ਹਾਂ ਉੱਡਤ ਤੋਂ ਲੈ ਕੇ ਝੇਰਿਆਈ ਤੱਕ ਆ, ਜਾਂ ਇੱਥੋਂ ਲੈ ਕੇ ਰਾਏਪੁਰ ਤੋਂ ਲੈ ਕੇ ਅਕਲੀਆ ਤਲਵੰਡੀ ਤੱਕ ਆ, ਇਹ ਮੇਰੀ ਪ੍ਰਪੋਜ਼ਲ ਮੇਰੇ ਭੂੰਦੜ ਸਾਹਿਬ ਨਾਲ ਵੀ ਡਿਸਕਸ਼ਨ ਹੋਈ ਆ। ਤਾਂ ਇਹ ਅਸੀਂ ਜਿਹੜਾ ਪੀਐਮ ਕੋਟਾ, ਯਾਨੀ ਕਿ ਪ੍ਰਧਾਨ ਮੰਤਰੀ ਕੋਟੇ 'ਚੋਂ ਇਹਨਾਂ ਨੂੰ ਵੱਡੀਆਂ ਰੋਡਾਂ ਬਣਵਾਵਾਂਗੇ, ਜਿਹੜੇ ਕਿ ਚਾਰ ਚੁਫੇਰੇ ਸਾਡੇ ਜਿਹੜੇ ਪਿੰਡ ਦਾ ਵਿਕਾਸ ਪੱਖੋਂ ਵੀ ਅਸੀਂ ਸਾਰੇ ਸ਼ਹਿਰਾਂ ਨਾਲ ਵੀ ਜੁੜ ਸਕਾਂਗੇ। ਜਿਸ ਤਰ੍ਹਾਂ ਝੇਰਾਈ ਵਿੱਚ ਦੀ ਜਾਓ ਤਾਂ ਮੀਏ ਸਰਦੂਲਗੜ੍ਹ ਨੂੰ ਜੁੜ ਜੂ, ਤਾਂ ਇੱਧਰ ਜਾਵਾਂਗੇ ਆਪਾਂ, ਚਾਹੇ ਤਲਵੰਡੀ ਸਾਬੋ ਵਗ ਜਾਓ, ਚਾਹੇ ਮਾਨਸਾ ਵਗ ਜਾਓ, ਇੱਧਰਲੀ ਸਾਈਡ ਚਲੇ ਜਾਓ, ਚਾਹੇ ਬੁਢਲਾਡੇ ਵਾਲੀ ਸਾਈਡ ਨੂੰ ਚਲੇ ਜਾਓ, ਸਾਰਾ ਸਾਡਾ ਚਾਰ ਚੁਫੇਰਾ ਜਿਹੜਾ ਪੰਜਾਬ ਦਾ ਜੇ ਜੇ ਤਰੱਕੀਆਂ ਨੂੰ ਲੈ ਕੇ ਜਾਂਦਾ ਤਾਂ ਪਹਿਲਾਂ ਇਨਫਰਾਸਟਰਕਚਰ ਜਦੋਂ ਆਪਣਾ ਸਟਰੋਂਗ ਹੁੰਦਾ ਤਾਂ ਹੀ ਪੰਜਾਬ ਤਰੱਕੀਆਂ 'ਤੇ ਗਿਆ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਏਡੀਆਂ ਏਡੀਆਂ ਰੋਡਾਂ ਬਣਾਈਆਂ, ਫਿਰ ਹੀ ਇਹ ਪੰਜਾਬ ਜਿਹੜਾ ਤਰੱਕੀਆਂ ਦੀ ਲੀਹਾਂ 'ਤੇ ਤੁਰਿਆ ਸੀ। ਤਾਂ ਉਹ ਤਰੱਕੀਆਂ ਦੀ ਲੀਹਾਂ 'ਤੇ ਜਿਹੜਾ ਗਿਆ ਸੀ, ਤਾਂ ਉਹ ਇਹਨਾਂ ਨੇ ਜਿਹੜੇ ਟੋਪੀ ਵਾਲਿਆਂ ਨੇ, ਦਿੱਲੀ ਵਾਲਿਆਂ ਨੇ ਆ ਕੇ ਇੱਥੇ ਲੁੱਟਣ ਪੈ ਗਏ ਨਾ, ਉਹ ਉਹਨਾਂ ਨੇ ਬਰਬਾਦ ਕਰਤਾ ਸਾਡਾ ਪੰਜਾਬ। ਅਸੀਂ ਪੰਜਾਬ ਨੂੰ ਉਸੇ ਤਰ੍ਹਾਂ ਹੀ ਹੱਸਦਾ ਵਸਦਾ ਕਰਾਉਣਾ, ਤਾਂ ਉਸੇ ਤਰ੍ਹਾਂ ਹੀ ਜਿਹੜਾ ਪੰਜਾਬ ਆ ਸਾਡਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਦੀ ਬਦੌਲਤ ਉਹਨਾਂ ਨੂੰ ਖੇਡਾਂ ਦੇ ਰੂਪ 'ਚ ਜਿਸ ਤਰ੍ਹਾਂ ਕਬੱਡੀ ਕਰਵਾਉਂਦੇ ਸੀ ਕਬੱਡੀ ਮੈਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੁੰਦੇ ਹੋਏ ਆ, ਉਸ ਤੋਂ ਬਾਅਦ ਕਿਸੇ ਨੇ ਕਬੱਡੀ ਨਹੀਂ ਕਰਵਾਈ।
ਜੀ,
ਤਾਂ ਜਿਸ ਤਰ੍ਹਾਂ ਕੋਈ ਜਿੰਮਾਂ ਜਾਂ ਹੋਰ ਜਿੰਨੇ ਵੀ ਐਕਟੀਵਿਟੀ ਸੀ ਪੰਜਾਬ ਦੇ ਯੂਥ ਨੂੰ ਜਿਹੜੇ ਨਸ਼ਿਆਂ ਤੋਂ ਮੁਕਤ ਕਰਨ ਲਈ ਐਕਟੀਵਿਟੀਆਂ ਸੀ, ਖਾਸ ਕਰਕੇ ਨੌਜਵਾਨ ਵਰਗ ਨੂੰ ਉਸ ਵਰਗ ਨੂੰ ਮੋੜਨਾ ਸੀ, ਤਾਂ ਉਹ ਕੋਈ ਐਕਟੀਵਿਟੀ ਖੇਡਾਂ 'ਚ ਲੈ ਕੇ ਜਾਣਾ ਸੀ, ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਸੀ। ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅੱਜ ਵੀ ਵਿਜ਼ਨ ਆ। ਅਤੇ ਜਦੋਂ ਕਈ ਵਾਰ ਮੀਟਿੰਗਾਂ 'ਚ ਤਾਂ ਸਾਡੇ ਨਾਲ ਹੁੰਦੀਆਂ ਤਾਂ ਉਹ ਇਹੀ ਕਹਿੰਦੇ ਆ, ਮੈਂ ਪੰਜਾਬ ਨੂੰ ਦੇਖਿਓ ਕਿਸ ਤਰ੍ਹਾਂ ਲੀਹਾਂ 'ਤੇ ਲੈ ਕੇ ਜਾਂਦਾ। ਉਹਨਾਂ ਦਾ ਜਿਹੜਾ ਸੋਚ ਆ ਬਹੁਤ ਪੋਜ਼ੀਟਿਵ ਆ, ਜਿਹੜਾ ਹਮੇਸ਼ਾ ਪੰਜਾਬ ਦੇ ਲਈ, ਹਮੇਸ਼ਾ ਪੰਜਾਬ ਦੀ ਤਰੱਕੀ ਦੇ ਰਾਹ ਲਈ ਅਤੇ ਪੰਜਾਬ ਦੇ ਲਈ ਅਰਦਾਸ ਕਰਦੇ ਰਹਿੰਦੇ ਆ। ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਤੇ ਸ਼੍ਰੋਮਣੀ ਅਕਾਲੀ ਦਲ ਲਈ ਲੈ ਕੇ ਜਾ ਸਕਦਾ।
ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਬਾਈ ਜੀ ਰਜਿੰਦਰ ਸਿੰਘ ਚਹਿਲ ਜੀ ਨਾਲ, ਜਿਹੜੇ ਕਿ ਅਕਾਲੀ ਦਲ ਦੇ ਸੀਨੀਅਰ ਯੂਥ ਆਗੂ ਨੇ, ਕਾਫੀ ਸਮੇਂ ਤੋਂ ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਰਹੇ ਨੇ। ਤਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਜਿਹੜੀ ਆਪਣਾ ਮਾਤਾ ਜੀ ਨੂੰ ਇਹ ਉਮੀਦਵਾਰ ਐਲਾਨਿਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਫਿਰ ਸਾਰੀ ਸੀਨੀਅਰ ਲੀਡਰਸ਼ਿਪ ਸਰਦਾਰ ਭੂੰਦੜ ਸਾਹਿਬ, ਅਤੇ ਹੋਰ ਵੀ ਸਾਰੇ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੱਕ ਪੜ੍ਹੇ ਲਿਖੇ ਸੂਝਵਾਨ ਰਿਟਾਇਰਡ ਟੀਚਰ ਮਾਤਾ ਗੁਰਨਾਮ ਕੌਰ ਜੀ ਬੜੇ ਹੀ ਇੱਕ ਆਪਦਾ ਕੈਰੀਅਰ ਇੱਕ ਬਹੁਤ ਹੀ ਸੁਲਝੇ ਹੋਏ ਤਰੀਕੇ ਨਾਲ ਚਲਾਇਆ, ਉਹਨਾਂ 'ਚ ਇਹ ਟਿਕਟ ਦੇ ਕੇ ਇਹ ਉਮੀਦਵਾਰ ਬਣਾ ਕੇ ਆਪਣਾ ਵਿਸ਼ਵਾਸ ਕੀਤਾ। ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੁਸੀਂ ਬੜਾ ਨੇੜੇ ਤੋਂ ਵਾਚਿਆ ਹੋਣਾ ਇਹ ਪਰਿਵਾਰ ਨੂੰ, ਕਾਫੀ ਸਮੇਂ ਤੁਸੀਂ ਵਰਤ ਰਹੇ ਹੋ ਨਾ, ਜਿਵੇਂ ਤੁਸੀਂ ਪਹਿਲਾਂ ਦੱਸਿਆ, ਤਾਂ ਤੁਸੀਂ ਕੀ ਲੱਗਦਾ ਵੀ ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਹੋ ਗਿਆ ਪਰਿਵਾਰ ਨੂੰ, ਅਤੇ ਕੀ ਸੰਦੇਸ਼ ਦੇਣਾ ਚਾਹੁੰਦੇ ਦੇਖਣ ਵਾਲਿਆਂ ਨੂੰ ਕਿ ਉਹ ਇਸ ਪਰਿਵਾਰ ਨੂੰ ਹੀ ਕਿਉਂ ਵੋਟ ਦੇਣ?
ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਇੱਥੋਂ ਦੇ ਵਸਨੀਕ ਜਿੰਨੇ ਵੀ ਹੈਗੇ ਆ, ਕੋਈ ਕਿਸਾਨ ਨੇ, ਮਜ਼ਦੂਰ ਨੇ, ਕੋਈ ਬਿਜ਼ਨਸਮੈਨ ਨੇ, ਉਹਨਾਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਵੀ ਇਹ ਪਰਿਵਾਰ ਲਗਭਗ ਪਿਛਲੇ ਪੰਦਰਾਂ ਸਾਲ ਤੋਂ ਪੰਦਰਾਂ ਸੋਲਾਂ ਸਾਲ ਤੋਂ ਬਈਆਂ ਨਾਲ ਮੈਂ ਵਰਤਦਾ ਆ ਰਿਹਾ, ਇਹ ਪਰਿਵਾਰ ਨਾਲ ਵਰਤਦਾ ਰਿਹਾ, ਫੈਮਿਲੀ ਦੇ ਤੌਰ 'ਤੇ ਅਸੀਂ ਆਪਸ ਵਿੱਚ ਵਰਤਦੇ ਹਾਂ। ਇਹ ਬਹੁਤ ਹੀ ਨਰਮ, ਸੂਝਵਾਨ ਅਤੇ ਬਹੁਤ ਹੀ ਸਲੀਕੇ ਵਾਲੇ ਅਤੇ ਬਹੁਤ ਇੱਜ਼ਤਦਾਰ ਮਤਲਬ ਬੰਦੇ ਨੇ, ਜਿਹੜੇ ਕਿ ਕਿਸੇ ਲਈ ਵੀ, ਕਿਸੇ ਵੀ ਭੈਣ ਭਰਾ ਲਈ ਕਦੇ ਵੀ ਇਹਨਾਂ ਨੇ ਆਪਦਾ ਦਰਵਾਜ਼ਾ ਐ ਨਹੀਂ ਵੀ ਚਾਹੇ ਅੱਧੀ ਰਾਤ ਹੋਵੇ, ਇਹ ਨਾਲ ਦੀ ਨਾਲ ਅਗਲੇ ਦੀ ਬਾਂਹ ਫੜਦੇ ਆ, ਨਾਲ ਤੁਰਦੇ ਆ ਅਤੇ ਬਹੁਤ ਹੀ ਸਮਝਦਾਰ ਹੋਣ ਕਾਰਨ ਇਹ ਮੈਂ ਅਪੀਲ ਕਰੂੰਗਾ ਵੀ ਇਹਨਾਂ ਬਣੀ ਹੀ ਝੁਕਾਅ ਵੋਟ ਕੀਤੀ ਜਾਵੇ। ਇੱਕ ਮਾਤਾ ਜੀ ਤਾਂ ਇੱਕ ਕੈਂਡੀਡੇਟ ਬਣਾਏ ਹੈਗੇ, ਠੀਕ ਹੈ ਜੀ, ਅਤੇ ਬਾਈ ਜੀਆਂ ਨੇ ਉਹਨਾਂ ਦਾ ਫੇਸ, ਆਪਦਾ ਫੇਸ ਆਪਣੇ ਜਨਤਾ 'ਚ ਲੈ ਕੇ ਜਾਣਾ, ਲੋਕਾਂ 'ਚ ਲੈ ਕੇ ਜਾਣਾ ਆਪਣੇ, ਉਹ ਲੋਕਾਂ ਨਾਲ ਵਿਚਰਨ ਵਾਲੇ, ਕੰਮ ਵਾਲੇ ਇਹ ਨੇ, ਕਿਉਂਕਿ ਇਹਨਾਂ ਨਾਲ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਨਾਂ ਨਾਲ ਸਾਡਾ ਪਿਛਲੇ ਪੰਦਰਾਂ ਸਤਾਰਾਂ ਸਾਲ ਤੋਂ ਵਾਹ ਹੈ, ਇਹਨਾਂ ਨਾਲ ਅਸੀਂ ਕੰਮ ਕੀਤਾ ਹੈ, ਠੀਕ ਹੈ ਜੀ, ਲੋਕਾਂ ਦੀ ਸੇਵਾ ਕੀਤੀ ਹੈ, ਜਿੱਥੇ ਤੱਕ ਹੜ੍ਹ ਪੀੜਤਾਂ 'ਚ ਚਲੇ ਗਏ, ਕਰੋਨਾ ਵੇਲੇ ਦਾ ਦੇਖ ਲਓ ਤੁਸੀਂ, ਠੀਕ ਹੈ ਜੀ, ਹਰੇ ਚਾਰੇ ਦੀ ਸੇਵਾ ਹੋਈ ਹੈ ਉੱਥੇ, ਕਣਕ ਦੀ ਸੇਵਾ ਹੋਈ ਹੈ, ਕਣਕ ਦੇ ਬੀਜ ਦੀ, ਡੀ ਏ ਪੀ ਦੀ, ਡੀਜ਼ਲ ਦੀ, ਹੋਰ ਬਹੁਤ ਸਾਰੇ ਕੰਮ, ਠੀਕ ਹੈ, ਪੂਰੇ ਹੋਨੈਸਟ ਤੌਰ 'ਤੇ ਸਾਨੂੰ ਹੀ ਕਮਾਂਡ ਹੁੰਦੀ ਸੀ ਉੱਥੇ ਜ਼ਿਆਦਾਤਰ ਸਾਡੇ ਹਲਕੇ ਦੀ ਜਾਂ ਹੋਰ ਵੀ ਆਹ ਭਾਈ ਤੁਸੀਂ ਆਹ ਕੰਮ ਕਰਕੇ, ਉਹਨਾਂ ਦੇ ਇਹਨਾਂ ਦੀ ਪਰਫੋਰਮੈਂਸ, ਇਹਨਾਂ ਦੀ ਛਤਰ ਛਾਇਆ ਹੇਠ ਜਿੰਨੀ ਵੀ ਸਾਡੀ ਪਰਫੋਰਮੈਂਸ ਰਹੀ ਹੈ ਉਹ ਸੌ ਦਾ ਸੌ ਪਰਸੈਂਟ ਰਹੀ ਹੈ। ਤਾਂ ਕਰਕੇ ਅੱਜ ਵੀ ਪਾਰਟੀ ਇਸੇ ਲਈ ਵਿਸ਼ਵਾਸ ਜਤਾਉਂਦੀ ਹੈ ਵੀ ਹਾਂ ਚੰਗੇ ਕੈਂਡੀਡੇਟ ਨੇ, ਚੰਗੇ ਸੂਝਵਾਨ ਨੇ। ਆਹ ਕਹਾਣੀ ਹੈ। ਅੱਜ ਅਸੀਂ ਨਾ ਇੱਕ ਦੋ ਮਤਲਬ ਪਿੰਡ ਕੱਢੇ ਸੀ ਅਤੇ ਬਹੁਤ ਸਾਰੇ ਲੋਕ ਜਾਣਦੇ ਆ, ਜਿਵੇਂ ਇਸ ਹਲਕੇ ਦੇ ਵਿੱਚ ਮੇਰਾ ਆਉਣਾ ਜਾਣਾ ਲੱਗਿਆ ਰਹਿੰਦਾ ਭੁੰਦਰ ਸਾਹਿਬ ਕਰਕੇ, ਬਾਈ ਜੀ ਹੋਰਾਂ ਕਰਕੇ, ਅਤੇ ਕੁਛ ਹੋਰਾਂ ਜਿਹੜੇ ਅਕਾਲੀ ਦਲ ਦੇ ਲੋਕ ਹੈ, ਜਿਹੜੇ ਪਾਰਟੀ ਵਰਕਰ ਨੇ, ਉਹ ਤਾਂ ਦੇਖੋ ਕਨਫਰਮ ਹੈ, ਉਹ ਤਾਂ ਤਾਂ ਉਹ ਤਾਂ ਕੰਪੇਨ ਵੀ ਕਰਨਗੇ, ਵੋਟਾਂ ਵੀ ਪਾਉਣਗੇ।
ਜੀ।
ਇਹ ਤਾਂ ਹੁਣ ਹੋਰ ਪਾਰਟੀਆਂ ਦੇ ਲੋਕ ਵੀ ਫੋਨ ਕਰਕੇ ਸਾਨੂੰ ਘਰੇ ਬੁਲਾ ਕੇ ਵੀ ਬਾਈ ਜੀ, ਇਹ ਇਸ ਵਾਰ ਤੁਹਾਨੂੰ ਅਸੀਂ ਡੈਡੀਕੇਟ ਹਾਂ, ਤੁਹਾਨੂੰ ਹੀ ਵੋਟ ਪਾਵਾਂਗੇ ਅਤੇ ਇਸ ਵਾਰ ਦੀ ਚੋਣ ਹੈ ਉਹ ਮਾਤਾ ਜੀ ਦੀ ਮਤਲਬ ਜਿੱਤ ਅਸੀਂ ਯਕੀਨੀ ਬਣਾਉਣ ਦਾ ਵਾਅਦਾ ਕਰਦੇ ਹਾਂ ਤੁਹਾਡੇ ਨਾਲ, ਹੋਰ ਪਾਰਟੀਆਂ ਦੇ। ਅਤੇ ਆਹ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਪਾਰਟੀ ਜੁਆਇਨ ਵੀ ਕਰਨਗੇ ਬਹੁਤ ਸਾਰੇ ਕੈਂਡੀਡੇਟ, ਬਹੁਤ ਸਾਰੇ ਲੋਕ।
ਹੂੰ ਉਹਦਾ ਤੁਸੀਂ ਕਾਰਨ ਕੀ ਮੰਨਦੇ ਹੋ ਇਸ ਚੀਜ਼ ਦਾ?
ਕਾਰਨ ਆਪਾਂ ਨੂੰ ਸਪਸ਼ਟ ਅਤੇ ਸਾਫ਼ ਦਿਸੀ ਜਾਂਦਾ ਜੀ, ਪੰਜਾਬ ਦਾ ਗ੍ਰਾਫ ਹੈ ਜਿਹੜਾ ਕਿੰਨਾ ਨੀਚੇ ਆ ਗਿਆ, ਬਹੁਤ ਜ਼ਿਆਦਾ ਨੀਚੇ, ਮ ਬਹੁਤ ਜ਼ਿਆਦਾ ਡਾਊਨਫਾਲ ਆ ਗਿਆ। ਕਿਉਂਕਿ ਦਿੱਲੀ ਦੇ ਜੇ ਕੋਈ ਇੱਕ ਸਿਆਣਾ ਬੰਦਾ ਦਿੱਲੀ ਜਾਂਦਾ ਹੁੰਦਾ ਸੀ ਨਾ ਪਹਿਲਾਂ, ਸਾਡੇ ਵਰਗੇ ਜਵਾਕਾਂ ਨੂੰ ਕਹਿੰਦਾ ਹੁੰਦਾ ਸੀ ਵੀ ਤੁਸੀਂ ਨਾਲ ਚੱਲਿਓ ਕਾਕਾ, ਆਪਦੀ ਜੇਬ ਬਚਾ ਕੇ ਰੱਖਿਓ, ਉੱਥੇ ਜੇਬ ਕਾਤਰੇ ਬੜੇ ਆ।
ਜੀ।
ਠੀਕ ਹੈ ਜੀ, ਉੱਥੇ ਕੱਟੀਆਂ ਵੀ ਜਾਂਦੀਆਂ ਆਮ ਜੇਬਾਂ ਜੁਬਾਂ ਇੱਦਾਂ, ਮਤਲਬ ਦਿੱਲੀ ਦੇ ਲੋਕਾਂ ਦੇ ਵਿੱਚ ਉੱਥੇ ਜ਼ਿਆਦਾ ਘੁਲੇ ਮਿਲੇ ਚੋਰ ਜ਼ਿਆਦਾ, ਜੇਬ ਕਤਰੇ ਜ਼ਿਆਦਾ ਨੇ। ਉਹੀ ਹਾਲਾਤ ਪੰਜਾਬ ਦੇ ਪੈਦਾ ਹੋ ਰਹੇ ਆ। ਠੀਕ ਹੈ, ਉਹੀ ਸੋਚ ਲੈ ਕੇ ਉਹ ਆਏ ਹੋਏ ਆ। ਉਹ ਹੁਣ ਜੇਬਾਂ ਨਹੀਂ, ਹੁਣ ਉਹ ਵੱਡੇ ਲੋਨ ਕਰਾ ਕੇ, ਕਰਜ਼ੇ ਲੈ ਕੇ ਉਹ ਪੰਡਾਂ ਦੀਆਂ ਪੰਡਾਂ ਰੁਪਈਏ ਲੈ ਕੇ ਜਾ ਰਹੇ ਆ। ਤਾਂ ਕਰਕੇ ਹੁਣ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਗਿਆਨ ਆ ਗਿਆ ਵੀ ਆਪਾਂ ਕਿਹੜਾ ਬਦਲਾਅ ਦੇਖਦੇ ਸੀ, ਹੂੰ ਅਤੇ ਉਹਨਾਂ ਤੋਂ ਬਚਾਅ ਦੇ ਲਈ ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਹੈ। ਇੱਕ ਜਿਵੇਂ ਆਪਾਂ ਕਹਿ ਦਈਏ ਨਾ ਘਰੇ, ਹੁਣ ਜੇ ਇਸ ਘਰੇ ਆ ਕੇ ਕੋਈ ਬੇਗਾਨਾ ਬੰਦਾ ਲੀਡਰੀ ਕਰੂਗਾ ਤਾਂ ਕੋਈ ਹੋਰ ਗੜਬੜ ਹੋਊਗੀ, ਇਹ ਘਰ ਤਰੱਕੀ ਕਿਵੇਂ ਕਰੂਗਾ? ਘਰ ਦੇ ਵਸਨੀਕ ਹੀ ਘਰ ਦੀ ਤਰੱਕੀ ਕਰਨਗੇ ਨਾ, ਇਹਨਾਂ ਨੇ ਛੱਡ ਕੇ ਤਾਂ ਜਾਣਾ ਨਹੀਂ ਇਹ ਘਰ।
ਜੀ।
ਠੀਕ ਹੈ, ਉਸੇ ਤਰ੍ਹਾਂ ਪੰਜਾਬ ਪਾਰਟੀ ਨੇ ਉਹ ਇੱਥੋਂ ਰਹਿਣ ਵਾਲੇ ਲੋਕ ਨੇ, ਪੰਜਾਬ ਤੋਂ ਹੀ ਚੱਲਣੀ ਹੈ।
ਪੰਜਾਬ ਤੋਂ ਹੀ ਚੱਲਣੀ ਹੈ, ਤੁਹਾਡਾ ਕਹਿਣ ਦਾ ਭਾਵ ਇਹ ਹੈ।
ਹਾਂ, ਇਹ ਉੱਥੋਂ ਰਿਮੋਟ ਨਾਲ ਥੋੜ੍ਹੀ ਚੱਲਣ ਵਾਲੀ ਸਰਕਾਰ ਹੈ, ਇਹ ਚੀਜ਼ ਆ।
ਹੂੰ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਪਰਫਾਰਮੈਂਸ ਸੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਨਤੀਜਾ ਸਾਹਮਣੇ ਆਇਆ?
ਉਹ ਅਕਾਲੀ ਦਲ ਦੀ ਜਿਹੜੀ ਪਰਫੋਰਮੈਂਸ ਸੀ ਉਹਨੂੰ ਮੈਂ ਦੇਖਦਾ ਸ਼੍ਰੋਮਣੀ ਅਕਾਲੀ ਦਲ ਵਰਸਸ ਸਾਰੀਆਂ ਪਾਰਟੀਆਂ, ਇੱਦਾਂ ਦੀ ਪਰਫੋਰਮੈਂਸ ਸੀ, versus Shiromani Akali Dal versus police, Shiromani Akali Dal versus ਪ੍ਰਸ਼ਾਸਨ।
ਹੂੰ।
ਤਾਂ ਵੀ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੀ ਪਰਫੋਰਮੈਂਸ ਰਹੀ ਉਹ ਐਕਸੀਲੈਂਟ ਰਹੀ। ਠੀਕ ਹੈ,
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਸੀ ਕਿ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਜਿੱਤ ਦੀ ਵਧਾਈ ਦਿੰਦੇ ਹਾਂ।
ਉਹ ਰਾਤ ਸਾਬਤ ਕਰਤਾ ਜੀ ਪੁਲਿਸ ਨੇ। ਆਹ ਪਿਛਲੀ ਰਾਤ ਭੈਣ ਕੰਚਨਪ੍ਰੀਤ ਹੋਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਫਿਰ ਅਦਾਲਤ 'ਚੋਂ ਮਾਨਯੋਗ ਹਾਈ ਕੋਰਟ ਨੇ, ਮਾਨਯੋਗ ਸੈਸ਼ਨ ਕੋਰਟ ਨੇ ਉਹਨਾਂ ਨੂੰ ਫਟਕਾਰ ਲਗਾਈ, ਨਾਲ ਦੀ ਨਾਲ ਉਹਨਾਂ ਨੂੰ ਬਾਇੱਜ਼ਤ ਬਰੀ ਕੀਤਾ ਗਿਆ, ਨਾ ਕਿ ਬੇਲ ਦਿੱਤੀ ਕੋਈ, ਬਾਇੱਜ਼ਤ ਬਰੀ ਕੀਤਾ ਗਿਆ ਔਰ ਕੇਸ ਕੁਐਸ਼ ਕੀਤਾ ਗਿਆ, ਡਿਸਮਿਸ ਕੀਤਾ ਗਿਆ। ਅਤੇ ਇੱਕ ਚਪੇੜ ਹੈ ਕਰਾਰੀ ਉਹ ਉਹ ਹੁਣ ਫਿਰ ਜੇ ਪੁਲਿਸ ਕਰ ਰਹੀ ਹੈ ਅਤੇ ਅਦਾਲਤ ਨੇ ਜਾਂ ਕੋਰਟ ਨੇ, ਨਿਆਂਪਾਲਿਕਾ ਨੇ ਇੱਕ ਨਿਆਂ ਕੀਤਾ ਅਤੇ ਆਪਾਂ ਨੂੰ ਪਤਾ ਲੱਗ ਗਿਆ। ਆਹ ਦੇਖ ਲਓ ਫਿਰ ਪ੍ਰਸ਼ਾਸਨ ਦਾ ਧੱਕਾ ਤੁਹਾਡੇ ਸਾਹਮਣੇ ਹੈ, ਇੱਕ ਲੇਡੀਜ਼ ਨੂੰ ਰਾਤ ਨੂੰ ਰੱਖਣਾ, ਉਹ ਦੇਖੋ ਤੁਸੀਂ ਖੁਦ ਹੀ ਇਸ ਗੱਲ ਦੇ ਬਾਰੇ ਆਪ ਹੀ ਸਾਬਤ ਕਰੀ ਜਾਂਦੇ ਆ ਉਹ।
ਜੀ ਜੀ ਜੀ।
ਇਹ ਚੀਜ਼
ਅ, ਜਾਂਦੇ ਜਾਂਦੇ ਕੀ ਆਪਣੇ ਅ, ਸਾਡੇ ਹਲਕੇ ਦੇ, ਇਸ ਹਲਕੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਇਸ ਹਲਕੇ ਦੇ ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਵੀ ਅਕਾਲੀ ਦਲ ਦੀ ਸਰਕਾਰ ਆ ਜਾਣੀ ਹੈ ਦੋ ਹਜ਼ਾਰ ਸਤਾਈ 'ਚ, ਤੁਹਾਨੂੰ ਸਿਰਫ ਐਮ ਐਲ ਏ ਨਹੀਂ, ਤੁਹਾਨੂੰ ਕੈਬਨਿਟ ਮੰਤਰੀ ਵੀ ਮਿਲਣਾ।
ਅਤੇ ਇਹ ਤੁਹਾਡੇ ਲਈ ਮਤਲਬ ਇੱਕ ਖੁਸ਼, ਜੇ ਆਪਾਂ ਕਹੀਏ ਲੱਕੀ ਹੋ ਤੁਸੀਂ ਬਹੁਤ ਜ਼ਿਆਦਾ, ਠੀਕ ਹੈ। ਐਡੇ ਲੀਡਰ, ਐਡੇ ਇਮਾਨਦਾਰ, ਹੋਨੈਸਟ, ਇਹਨਾਂ ਨੇ ਤਾਂ ਵਿਚਾਰਿਆਂ ਨੇ ਕਦੇ ਆਪਦੀ ਪ੍ਰੋਪਰਟੀ ਨਹੀਂ ਵਧਾਈ, ਨਾ ਇਹਨਾਂ ਨੇ ਵਧਾਈ ਹੈ, ਇਹਨਾਂ ਦੀ ਘਟੀ ਹੋਊਗੀ ਜਿੱਦੇ ਦੇ ਪੋਲੀਟਿਕਸ 'ਚ ਆਏ। ਭੂੰਦੜ ਸਾਹਿਬ ਦੀ ਘਟੀ ਹੋਊਗੀ, ਵਧੀ ਨਹੀਂ ਹੈਗੀ ਪ੍ਰੋਪਰਟੀ, ਜਿੰਨਾ ਕੁ ਮੈਂ ਉਹਨਾਂ ਨੂੰ ਨੇੜਿਓਂ ਵਾਚਿਆ, ਠੀਕ ਹੈ। ਅਤੇ ਉਹ ਇਹ ਬਹੁਤ ਚੰਗੇ ਕਰਮ ਮੰਨਣ ਵੀ ਐਡੇ ਵੱਡੇ ਲੀਡਰ ਨੇ, ਐਡੇ ਵੱਡੇ ਲੀਡਰ ਦੀ ਛਤਰ ਛਾਇਆ ਦੇ ਵਿੱਚ ਅਤੇ ਇਲਾਕਾ ਤਰੱਕੀ ਕਰੂਗਾ, ਜਵਾਕਾਂ ਨੂੰ, ਬੱਚਿਆਂ ਨੂੰ ਰੋਜ਼ਗਾਰ ਮਿਲੂਗਾ, ਹੋਸਪਿਟੈਲਿਟੀ ਮਿਲੂਗੀ ਅਤੇ ਹੋਰ ਇਨਫਰਾਸਟਰਕਚਰ ਜਿਵੇਂ ਪਹਿਲਾਂ ਵੀ ਤਰੱਕੀ ਕੀਤੀ ਆ ਉੱਦਾਂ ਦਾ ਮਿਲੂਗਾ।
ਜੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ, thank you ਜੀ, ਸਤਿ ਸ਼੍ਰੀ ਅਕਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।